ਭਾਰਤ ਬੰਦ ਦੀ ਕਾਲ ਨੂੰ ਲੈ ਕੇ ਅੱਜ rajpura ਦੇ ਗਗਨ ਚੌਕ ਵਿਖੇ ਲੱਗਿਆ ਵੱਡਾ ਜਾਮ, ਪਰ ਟ੍ਰੈਫਿਕ ਪੁਲਿਸ ਵੱਲੋਂ ਪੁਖਤਾ ਇੰਤਜ਼ਾਮਾਤ ਅਤੇ ਸੂਝ-ਬੂਝ ਨਾਲ ਟ੍ਰੈਫਿਕ ਵਿੱਚ ਕੋਈ ਵੀ ਵਿਘਨ ਨਹੀਂ ਪਿਆ। ਹਾਲਾਂਕਿ ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਨੇ ਦੱਸਿਆ ਕਿ ਭਾਰਤ ਤੋਂ ਬੰਦ ਦੀ ਕਾਲ ਤਾਂ ਹੈ, ਪਰ ਜਿਸ ਕਾਰਨ ਸਵਾਰੀਆਂ ਖੜੀਆਂ ਤੇ ਆਉਣ ਜਾਣ ਵਾਲੀਆਂ ਗੱਡੀਆਂ 'ਚ ਵੀ ਵਾਧਾ ਹੋ ਰਿਹਾ ਹੈ, ਪਰ ਸਾਡੇ ਸਮੁੱਚੇ ਸਟਾਫ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਕੇ ਟ੍ਰੈਫਿਕ ਨਿਰਵਿਘਨ ਚਲਾਇਆ ਜਾ ਰਿਹਾ ਤੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਜੀ ਤੁਹਾਡਾ?
ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ rajpura ਜੀ।
ਅੱਜ ਜਿਵੇਂ ਆਪ ਜੀ ਦੇਖਦੇ ਹੋ ਵੀ ਭਾਰਤ ਬੰਦ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ? ਅੱਜ ਆਵਾਜਾਈ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਆਪਣੇ PRTC, tempo, roadways, Punjab roadways ਦੀ ਡਰਾਈਵਰਾਂ ਨੇ ਤੇ ਕੰਡਕਟਰਾਂ ਨੇ ਹੜਤਾਲ ਕੀਤੀ ਹੋਈ ਹੈ, ਜਿਸ ਤੇ ਜਿਹੜੇ ਕਿ ਬੱਸ ਸਵਾਰੀਆਂ ਬੱਸ ਵਿੱਚ ਜਾਂਦੀਆਂ ਸਨ, ਉਹ ਅੱਜ ਜਿਹੜੇ ਆ ਸਭ ਆਪਣੇ ਵਹੀਕਲ ਲੈ ਕੇ ਜਾ ਰਹੇ ਨੇ, ਜਿਸ ਕਰਕੇ ਅੱਜ rajpura ਵਿਖੇ ਬਹੁਤ ਜ਼ਿਆਦਾ ਰਸ਼ ਹੈ। ਅਸੀਂ ਆਪਣੀ ਟ੍ਰੈਫਿਕ ਪੁਲਿਸ ਦੀ ਸਾਰੀ ਟੀਮ ਲਗਾ ਕੇ ਸੁਖਦੇਵ PCR ਤੇ ਜਿੱਦਾਂ ਕਿ ਟਾਹਲੀ ਵਾਲਾ ਚੌਕ ਹੋ ਗਿਆ, ਫਲਾਈਓਵਰ ਦੇ ਨੇੜੇ ਹੋ ਗਿਆ, ਗਗਨ ਚੌਕ rajpura, ਤੇ ਜਿਹੜੀ ਆਪਣੀ ਟ੍ਰੈਫਿਕ ਨੂੰ ਸਹੀ ਢੰਗ ਨਾਲ ਰੈਗੂਲੇਟ ਕਰ ਰਹੇ ਹਾਂ ਜੀ ਤੇ ਸਮੂਥਲੀ ਚੱਲ ਰਹੀ ਹੈ। ਬਾਕੀ ਥੋੜ੍ਹਾ ਰਸ਼ ਹੈ ਜ਼ਿਆਦਾ ਦਾ, ਤੁਸੀਂ ਕਿਉਂਕਿ ਸਵਾਰੀਆਂ ਤੁਸੀਂ ਦੇਖਿਆ ਹੀ ਬੱਸ ਸਟੈਂਡ ਬਹੁਤ ਜ਼ਿਆਦਾ ਸਵਾਰੀ ਖੜ੍ਹੀ ਹੈ। ਉਹਨਾਂ ਨੂੰ ਵੀ ਅਸੀਂ ਦੇਖੋ ਟੈਂਪੂ ਬੱਸ ਹੈ ਉਹ ਚੱਲਦਾ, ਉਹਦੇ ਬਿਠਾ ਕੇ ਭੇਜ ਰਹੇ ਹਾਂ।
ਹੋਰ ਕੁਝ rajpura ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਜਿਵੇਂ ਕਿ ਰਸ਼ ਕਰਕੇ ਥੋੜਾ ਰਸਤਾ ਡਿਵਾਈਡ ਕੀਤਾ ਜਾਵੇ ਜਾਂ ਕੁਝ?
ਦੇਖੋ, ਜਿਹੜਾ ਸਰਹਿੰਦ ਬਾਈਪਾਸ ਪੁਲ ਹੈ ਉਹ ਬੰਦ ਹੈ ਤੇ ਮੈਂ ਜਿਹੜੇ ਲੋਕ ਪਟਿਆਲੇ ਤੋਂ ਆਉਂਦੇ ਨੇ ਉਹ ਬਾਈਪਾਸ ਘੁੰਮ ਕੇ ਥੋੜ੍ਹਾ ਜਿਹਾ ਜਸ਼ਨ ਹੋਟਲ ਤੋਂ ਪਹਿਲਾਂ ਇੱਕ ਫਲਾਈਓਵਰ ਦੇ ਥੱਲੋਂ ਘੁੰਮ ਕੇ ਆਉਣ, ਤਾਂ ਜੋ ਅੰਦਰ ਸਿਟੀ ਦੇ ਵਿੱਚ ਰਸ਼ ਨਾ ਪਵੇ, ਕਿਉਂਕਿ ਜਦੋਂ ਬਰਸਾਤ ਹੋ ਜਾਂਦੀ ਹੈ ਤੇ ਜਿਹੜੇ ਫਲਾਈਓਵਰ ਸਾਡੇ ਅੰਡਰ ਪਾਸ ਨੇ ਉਹਨਾਂ 'ਚ ਪਾਣੀ ਭਰ ਜਾਂਦਾ ਹੈ। ਤਾਂ ਇਸ ਕਰਕੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਕਿ ਫਲਾਈਓਵਰ ਹੈ ਉੱਥੇ ਕਿ ਤਿੰਨ ਤਿੰਨ ਲਾਈਨਾਂ ਬਣਾ ਦਿੰਦੇ ਨੇ, ਅਸੀਂ ਉੱਥੇ ਦੋ ਕਰਮਚਾਰੀ ਵੀ ਖੜ੍ਹੇ ਕਰਦੇ ਹਾਂ, ਤਾਂ ਉੱਥੇ ਸਿੰਗਲ ਲਾਈਨ ਵਿੱਚ ਹੀ, ਲੇਨ ਵਿੱਚ ਹੀ ਆਇਆ ਜਾਵੇ।
ਠੀਕ ਹੈ ਜੀ, thank you sir.